ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ jeevan ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਜੋ ਗਾਣੇ ਸੁਣਦੇ ਹਾਂ ਉਹ ਆਪਣੀ ਜ਼ਿੰਦਗੀ 'ਤੇ ਕਿੱਦਾਂ ਪ੍ਰਭਾਵ ਪਾਉਂਦੇ ਨੇ। ਅਸੀਂ ਕਦੇ ਗੌਰ ਕੀਤਾ ਕਿ ਅਸੀਂ ਹਰ ਰੋਜ਼ ਕੀ ਦੇਖ ਰਹੇ ਹਾਂ, ਕੀ ਸੁਣ ਰਹੇ ਹਾਂ? ਅੱਜ ਕੱਲ੍ਹ ਜ਼ਿਆਦਾਤਰ ਨੌਜਵਾਨ ਉਹੀ ਗਾਣੇ ਸੁਣਦੇ ਨੇ, ਉਹ ਫਿਲਮਾਂ ਵੇਖਦੇ ਨੇ ਜਿੱਥੇ ਮੌਤ, ਗੁੱਸਾ, ਨਸ਼ਾ, ਹਵਸ ਅਤੇ ਹਿੰਸਾ ਦੀ ਗੱਲ ਹੁੰਦੀ ਹੈ। ਠੀਕ ਆ, ਸੁਣ ਲਿਆ, ਵੇਖ ਲਿਆ, ਪਰ ਸੋਚੋ ਇਹ ਸਾਡੀ ਜ਼ਿੰਦਗੀ 'ਚ ਕੀ ਲੈ ਕੇ ਆ ਰਹੇ ਨੇ। ਜਦੋਂ ਤੁਸੀਂ ਹਰ ਰੋਜ਼ ਬੰਦਿਆਂ ਨੂੰ ਮਰਨ ਮਾਰਨ ਵਾਲੇ ਗਾਣੇ ਸੁਣਦੇ ਹੋ, ਜਦੋਂ ਨਸ਼ਿਆਂ ਦੀ ਸ਼ਾਨ ਬਣਾਈਆਂ ਜਾਂਦੀਆਂ ਗੱਲਾਂ ਸੁਣਦੇ ਹੋ, ਜਦੋਂ ਫਿਲਮਾਂ 'ਚ ਹਰ ਵਾਰ ਗੁੱਸੇ ਤੇ ਹਿੰਸਾ ਦੀ ਗੱਲ ਹੁੰਦੀ ਏ, ਉਦੋਂ ਤੇਰੇ ਮਨ 'ਚ ਵੀ ਉਹੀ ਬੀਜ ਪੈਂਦੇ ਨੇ। ਕਹਿੰਦੇ ਨੇ ਜਿਹੋ ਜਿਹਾ ਬੀਜ ਤੂੰ ਪਾਵੇਂਗਾ, ਉਹੋ ਜਿਹੀ ਹੀ ਫਸਲ ਆਉਂਦੀ ਏ। ਜੇ ਤੂੰ ਗੁੱਸੇ, ਹਿੰਸਾ ਤੇ ਹਵਸ ਵਾਲੇ ਬੀਜ ਪਾਵੇਂਗਾ, ਫਿਰ ਉਹੀ ਤੇਰੀ ਸੋਚ, ਤੇਰਾ ਸੁਭਾਅ, ਤੇਰੀ ਜ਼ਿੰਦਗੀ ਬਣ ਜਾਂਦੀ ਏ। ਗੁੱਸਾ ਇਹ ਕੋਈ ਆਮ ਚੀਜ਼ ਨਹੀਂ, ਇਹ ਨਰਕ ਵਰਗਾ ਦਰਦ ਹੈ। ਅੰਦਰੋਂ ਸਾੜ ਦਿੰਦਾ, ਦੋਸਤੀ ਖਤਮ ਕਰ ਦਿੰਦਾ ਹੈ, ਮਾਂ ਪਿਓ ਤੋਂ ਦੂਰ ਕਰ ਦਿੰਦਾ, ਆਪਣਿਆਂ ਨਾਲ ਵੈਰ ਪਾ ਦਿੰਦਾ। ਤੂੰ ਆਪਣੇ ਮਨ ਨੂੰ ਦੁਸ਼ਮਣਾਂ ਨਾਲ ਭਰ ਲੈਂਦਾ ਏ ਤੇ ਕਦੇ ਸੋਚਿਆ ਇਹ ਗਾਣੇ, ਇਹ ਫਿਲਮਾਂ ਕੀ ਤੇਰੇ ਆਤਮਿਕ ਸੁੱਖ ਲਈ ਬਣੀਆਂ ਨੇ? ਨਹੀਂ, ਇਹ ਸਿਰਫ ਤੇਰੇ ਮਨ ਨੂੰ ਰੋਜ਼-ਰੋਜ਼ ਜ਼ਹਿਰ ਦੇ ਰਹੀਆਂ ਨੇ ਤੇ ਤੂੰ ਵੀ ਆਪਣੀ ਆਤਮਾ 'ਤੇ ਇੱਕ ਜ਼ਹਿਰ ਚੜ੍ਹਾ ਰਿਹਾ ਹੈ। ਪਰ ਚੰਗੀ ਗੱਲ ਇਹ ਕਿ ਤੂੰ ਆਪਣੀ ਚੋਣ ਬਦਲ ਸਕਦਾ। ਕੁਝ ਵੀ ਬਦਲਣ ਲਈ ਸਿਰਫ ਇੱਕ ਲਮਹਾ ਲੱਗਦਾ ਹੈ। ਆਓ ਸੋਚੀਏ, ਕਿਉਂ ਨਾ ਅਸੀਂ ਉਹ ਗਾਣੇ ਸੁਣੀਏ ਜਿੱਥੇ ਇਸ਼ਕ, ਆਤਮਿਕ ਸ਼ਾਂਤੀ, ਰੱਬ ਨਾਲ ਰਾਬਤਾ ਹੋਵੇ, ਜਿੱਥੇ ਤੈਨੂੰ ਆਪਣੀ ਅਸਲੀਅਤ ਦਾ ਪਤਾ ਲੱਗੇ, ਜਿੱਥੇ ਤੇਰੇ ਮਨ 'ਚ ਪ੍ਰੇਮ, ਮਾਫੀ ਤੇ ਠੰਡਕ ਆਵੇ। ਤੂੰ ਕਦੇ ਜਪਜੀ ਸਾਹਿਬ ਸੁਣੀ, ਕਦੇ ਰਾਹੀਂ ਗੁਰਬਾਣੀ ਦੀ ਕਥਾ ਸੁਣੀ, ਕਦੇ ਅਜਿਹੇ ਗੀਤ ਸੁਣੀ ਜਿੱਥੇ ਆਤਮਾ ਨੱਚ ਪਵੇ, ਮਨ ਹੌਲੀ-ਹੌਲੀ ਸ਼ਾਂਤ ਹੋ ਜਾਵੇ। ਮਨੁੱਖ ਦੀ ਜ਼ਿੰਦਗੀ ਏ ਹਰ ਚੀਜ਼ ਬਣ ਜਾਣਾ ਜੋ ਉਹ ਸੁਣਦਾ, ਵੇਖਦਾ ਤੇ ਸੋਚਦਾ। ਜੇ ਅਸੀਂ ਵਧੀਆ ਗੱਲਾਂ ਵੇਖਾਂਗੇ, ਸੁਣਾਂਗੇ ਤੇ ਅੰਦਰੋਂ ਸੁਚੱਜਾ ਸੋਚਾਂਗੇ ਤੇ ਸਾਡੀ ਜ਼ਿੰਦਗੀ ਵੀ ਸੁਹਾਵਣੀ ਹੋ ਜਾਵੇਗੀ। ਨਸ਼ਿਆਂ, ਹਿੰਸਾ, ਹਵਾ ਹਵਸ ਇਹ ਤਾਂ ਖਾਲੀ ਪਲ ਦਾ ਨਸ਼ਾ ਹੈ। ਜਦ ਇਹ ਲੰਘ ਜਾਂਦਾ, ਬੰਦਾ ਅੰਦਰੋਂ ਖਾਲੀ ਹੋ ਜਾਂਦਾ, ਇਕੱਲਾ ਤੇ ਉਦਾਸ ਰਹਿ ਜਾਂਦਾ। ਪਰ ਜੇ ਤੂੰ ਇੱਕ ਵਾਰ ਅਸਲੀ ਇਸ਼ਕ, ਅਸਲੀ ਸ਼ਾਂਤੀ ਤੇ ਅਸਲੀ ਰੱਬ ਨਾਲ ਰਾਬਤਾ ਪਾ ਲਿਆ, ਫਿਰ ਤੂੰ ਕਦੇ ਵੀ ਉਹ ਜ਼ਹਿਰੀਲੇ ਗਾਣੇ, ਫਿਲਮਾਂ ਵੱਲ ਮੁੜ ਕੇ ਨਹੀਂ ਵੇਖੇਂਗਾ। ਆਓ ਯਾਰੋ, ਅੱਜ ਤੋਂ ਇਹ ਵਾਅਦਾ ਕਰੀਏ ਕਿ ਜੋ ਸੁਣਾਂਗੇ ਉਹ ਆਪਣੀ ਆਤਮਾ ਦੀ ਖੁਰਾਕ ਬਣੇ, ਕਿਉਂਕਿ ਜ਼ਿੰਦਗੀ ਬਹੁਤ ਸੁਹਾਵਣੀ ਹੈ, ਜਿਹਨੂੰ ਅਸੀਂ ਆਪਣੇ ਹੱਥੀਂ ਬਦਸੂਰਤ ਨਾ ਬਣਾਈਏ। ਸ਼ਾਂਤੀ, ਪਿਆਰ ਤੇ ਇਸ਼ਕ ਦੀ ਵਾਈਬ ਆਪਣੇ ਚਾਰੇ ਪਾਸੇ ਬਣਾਈਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।